ਰੋਜ਼-ਰੋਜ਼ ਇੱਕ ਹੀ ਵਿਸ਼ੇ 'ਤੇ ਬੋਲਣਾ ਨਾ, ਚਲੋ ਚੰਗਾ ਜਿਹਾ ਤਾਂ ਆਪ ਨੂੰ ਵੀ ਨਹੀਂ ਲੱਗਦਾ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਚਾਈਨਾ ਡੋਰ ਦਾ ਅੱਜ ਵੀ ਇੰਨਾ ਬੋਲਬਾਲਾ, ਕੋਈ ਮੰਨ ਲਓ ਪ੍ਰਸ਼ਾਸਨ ਦਾ ਡਰ ਨਹੀਂ, ਕੁਛ ਵੀ ਬਦਲਾਅ ਨਹੀਂ ਹੈਗਾ। ਹਜੇ ਕੱਲ੍ਹ ਪਰਸੋਂ ਇੱਕ 15 ਸਾਲ ਦਾ ਮੁੰਡਾ ਸੀਗਾ, ਨੌਜਵਾਨ ਵਿਚਾਰਾ, ਇਕੱਲਾ ਇਕੱਲਾ ਪੁੱਤ ਸੀ, ਉਹਦੀ ਗਲਾ ਕੱਟਣ ਨਾਲ ਮੌਤ ਹੋਈ ਆ। ਉਹਦੀ ਮਾਂ ਰੋਂਦੀ ਨਹੀਂ ਦੇਖੀ ਜਾਂਦੀ ਸੀ, ਬਿਲਕਦੀ ਦੇਖੀ ਨਹੀਂ ਸੀ ਜਾਂਦੀ। ਅਜੇ ਉਹਦਾ ਸਿਵਾ ਠੰਡਾ ਨਹੀਂ ਹੋਇਆ, ਕੱਲ੍ਹ ਫੇਰ ਇੱਕ ਮੌਤ ਹੋ ਗਈ ਭੈਣ ਦੀ ਮੁੱਲਾਂਪੁਰ। ਸੁਣ ਕੇ ਹੋਰ ਦੁੱਖ ਹੋਇਆ, ਉਹਦੇ ਪਰਿਵਾਰ ਦੇ ਵਿੱਚ ਪਿੱਛੇ ਉਹਦਾ 2 ਸਾਲ ਦਾ ਬੱਚਾ, ਉਹਦੀ ਵੀ ਚਾਈਨਾ ਡੋਰ ਨਾਲ ਗਲਾ ਕੱਟਣ ਨਾਲ ਮੌਤ ਹੋ ਗਈ। ਲੱਖ ਦੀ ਲਾਹਨਤ ਆ ਉਹ ਦੁਕਾਨਦਾਰਾਂ 'ਤੇ ਜਿਹੜੇ ਕੁਛ ਰੁਪਈਆਂ ਦੇ ਮੁਨਾਫੇ ਦੀ ਖਾਤਰ ਇਹ ਚੀਜ਼ਾਂ ਵੇਚੀ ਜਾਂਦੇ ਆ। ਚਲੋ ਮੂਹਰੇ ਛੋਟੇ ਬੱਚਿਆਂ ਨੂੰ ਨਹੀਂ ਪਤਾ, ਬੱਚਿਆਂ ਦੇ ਮਾਪਿਆਂ ਨੂੰ ਤਾਂ ਪਤਾ ਵੀ ਇਹ ਧਾਗਾ ਨੋਰਮਲ ਆ ਜਾਂ ਆਮ ਧਾਗਾ ਜਾਂ ਕੋਈ ਸਿੰਥੈਟਿਕ ਆ। ਤੁਸੀਂ ਦੇਖਿਆ ਕਰੋ ਯਾਰ, ਜਦੋਂ ਆਪਣੇ ਘਰੇ ਬੱਚੇ ਪਤੰਗ ਚੜ੍ਹਾਉਂਦੇ ਆ, ਉਹਨਾਂ ਦੇ ਹੱਥਾਂ ਵਿੱਚ ਦੇਖੋ ਕਿਹੜੀ ਡੋਰ ਆ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹ ਦੁਕਾਨਦਾਰਾਂ ਤੱਕ ਪਹੁੰਚੇ, ਉਹਨਾਂ ਨੂੰ ਮਹਿਸੂਸ ਹੋਵੇ ਵੀ ਸਾਥੋਂ ਕਿੱਡੀ ਵੱਡੀ ਗਲਤੀ ਹੋਈ ਹੈ, ਵੀ ਸਾਡੇ ਵੱਲੋਂ ਵੇਚੀ ਡੋਰ ਨਾਲ ਕਿੰਨੇ ਘਰ ਬਰਬਾਦ ਹੋ ਗਏ, ਕਿੰਨੇ ਪਰਿਵਾਰ ਉੱਜੜ ਗਏ, ਕਿੰਨੇ ਬੱਚੇ ਯਤੀਮ ਹੋ ਗਏ। ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤਾਂ ਕਿ ਉਹਨਾਂ ਨੂੰ ਲਾਹਨਤਾਂ ਪੈਣ ਲੋਕਾਂ ਤੋਂ, ਉਹਨਾਂ ਨੂੰ ਪਤਾ ਲੱਗੇ, ਪ੍ਰਸ਼ਾਸਨ ਜਾਗੇ ਭੋਰਾ। ਕਿੰਨਾ ਕੁ ਯਾਰ ਇਕੱਲਾ ਇਕੱਲਾ ਬੰਦਾ ਰੌਲਾ ਪਾਈ ਜਾਊ, ਜਿੰਨਾ ਚਿਰ ਆਪਾਂ ਆਪ ਨਹੀਂ ਸਿਆਣੇ ਹੁੰਦੇ। ਫਿਰ ਉਹ ਕਹਾਵਤ ਹੁੰਦੀ ਹੈ ਨਾ, ਜਿੰਨਾ ਚਿਰ ਆਪਦੇ ਘਰੇ ਅੱਗ ਨਹੀਂ ਲੱਗਦੀ ਨਾ, ਓਨਾ ਚਿਰ ਸੇਕ ਦਾ ਪਤਾ ਨਹੀਂ ਲੱਗਦਾ। ਹੁਣ ਜਿਹਦੇ ਮਰੇ ਹੈਗੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਪੁੱਛ ਕੇ ਦੇਖੋ ਨਾ। ਪਤੰਗਾਂ ਪਹਿਲਾਂ ਵੀ ਚੜ੍ਹਦੀਆਂ ਸੀ, ਅਸੀਂ ਵੀ ਆਪਣੇ ਬਚਪਨ 'ਚ ਚੜ੍ਹਾਉਂਦੇ ਰਹੇ ਹਾਂ, ਛੋਟੇ ਹੁੰਦੇ ਚੜ੍ਹਾਉਂਦੇ ਰਹੇ ਹਾਂ, ਪਰ ਆਹ ਚਾਈਨਾ ਡੋਰ ਨੇ ਤਾਂ ਪਤੰਗਬਾਜ਼ੀ ਬਦਨਾਮ ਕਰਤੀ। ਬਾਕੀ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਵੀ ਚਲੋ ਲਾਡ ਤੇ ਉਹ ਇੱਕ ਥਾਂ ਹੁੰਦਾ, ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦੇ ਅੱਗੇ ਬਿਠਾ ਕੇ ਨਾ, ਛੋਟੇ ਬੱਚਿਆਂ ਨੂੰ ਲਈ ਫਿਰਦੇ ਆ, ਕਿਰਪਾ ਕਰਕੇ ਆ ਕੁਛ ਕੁ ਟਾਈਮ ਬੱਚਿਆਂ ਨੂੰ ਮੋਟਰਸਾਈਕਲ ਦੇ ਮੂਹਰੇ ਜਾਂ ਸਾਧਨ ਦੇ ਮੂਹਰੇ ਬਿਠਾ ਕੇ ਨਾ ਲੈ ਕੇ ਜਾਓ। ਕਿਉਂ ਬੱਚਾ ਵੱਡੇ ਇਨਸਾਨ ਦੇ ਮੁਕਾਬਲੇ ਬਹੁਤ ਨਰਮ ਹੁੰਦਾ ਮਾਸ ਬੱਚੇ ਦਾ। ਸੋ ਕਿਰਪਾ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦਾ ਨੁਕਸਾਨ ਹੋਣੋਂ ਬਚ ਜੇ।
ਤੇ ਬਾਕੀ ਚਲੋ, ਲੱਖ ਦੀ ਲਾਹਨਤ ਉਹ ਦੁਕਾਨਦਾਰਾਂ ਨੂੰ ਜਿਨ੍ਹਾਂ ਕੋਲੋਂ ਇਹ ਚਾਈਨਾ ਡੋਰ ਗਈ ਆ। ਨਾਲ ਹੀ ਕਸੂਰਵਾਰ ਉਹ ਮਾਪੇ ਵੀ ਆ ਜਿਨ੍ਹਾਂ ਦੇ ਬੱਚਿਆਂ ਨੇ ਇਹ ਧਾਗੇ ਦੇ ਨਾਲ, ਚਾਈਨਾ ਡੋਰ ਦੇ ਨਾਲ ਪਤੰਗਾਂ ਚੜ੍ਹਾਈਆਂ। ਬਾਕੀ ਵੀਰੇ, ਰਾਹੇ ਬਰਾਹੇ ਜਾਂਦੇ ਆ ਆਪਾਂ ਮੋਟਰਸਾਈਕਲ ਤੇ, ਟੂ ਵੀਲਰ ਤੇ ਕੋਈ ਵੀ ਜਾਂਦਾ, ਮੇਰੀਆਂ ਭੈਣਾਂ ਚਾਹੇ ਵੀਰ ਆ, ਤੇ ਆਪਣਾ ਗਲੇ ਵਾਲੀ ਥਾਂ ਨਾ ਚੰਗੀ ਤਰ੍ਹਾਂ ਕਵਰ ਕਰਕੇ ਚੱਲਿਆ ਕਰੋ, ਕਿਉਂ ਸਭ ਤੋਂ ਨਾਜ਼ੁਕ ਪਾਰਟ ਆਪਣਾ ਇੱਥੇ ਇਹੀ ਹੈ ਜਿਹੜਾ ਧਾਗੇ 'ਚ ਫਸ ਸਕਦਾ, ਚਾਈਨਾ ਡੋਰ ਨਾਲ ਪ੍ਰਭਾਵਿਤ ਹੁੰਦਾ ਤੇ ਹੋਇਆ ਵੀ ਆ। ਜਿੰਨਿਆਂ ਕੁ ਦਾ ਹੋਇਆ ਲਗਭਗ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਦੁਕਾਨਦਾਰਾਂ ਤੱਕ ਪਹੁੰਚੇ ਜਿਨ੍ਹਾਂ ਨੇ ਮੁੱਲਾਂਪੁਰ ਵੀ ਡੋਰ ਵੇਚੀ ਹੈ ਤੇ ਪਹਿਲਾਂ ਜਿਹੜਾ ਪਰਸੋਂ ਮੁੰਡਾ ਪੂਰਾ ਹੋਇਆ ਵਿਚਾਰਾ ਚਾਈਨਾ ਡੋਰ ਨਾਲ ਗਲਾ ਕੱਟਣ ਨਾਲ, ਉਹ ਦੁਕਾਨਦਾਰਾਂ ਤੱਕ ਵੀਡੀਓ ਪਹੁੰਚੇ ਇਹ। ਬਾਕੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।